ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ? ਠੀਕ ਠਾਕ, ਖੁਸ਼ ਬਾਸ਼ ਜੇ? ਰਾਤੀ ਆਪਾਂ ਸੰਘਾ ਸ਼ੋਅ ਤੇ ਸੀਗੇ, ਉੱਥੇ ਗਰੂਮਿੰਗ ਗੈਂਗ ਤੇ ਗੱਲ ਚੱਲਦੀ ਪਈ ਸੀ। ਮੈਂ ਅਕਸਰ ਕਹਿੰਦਾ, ਜਦੋਂ ਦਸਮ ਦੀ ਵੀ ਗੱਲ ਚੱਲੀ ਸੀ, ਉਦੋਂ ਕੋਈ ਬੋਲ ਕੇ ਰਾਜੀ ਨਹੀਂ ਸੀਗਾ ਤੇ ਉਦੋਂ ਵੀ ਟ੍ਰੈਂਡ ਬਣਾਤਾ ਸੀ ਦਸਮ ਤੇ ਗੱਲ ਕਰਨਾ। ਅੱਜ ਵੀ ਤੁਸੀਂ ਦੇਖੋ, ਬਹੁਤ ਲੋਕ ਜਿਹੜੇ ਦਸਮ ਦੇ ਹੱਕ 'ਚ ਖਿਲਾਫ ਰੌਲਾ ਪਾਉਣਗੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਦੇ, ਕਿਉਂਕਿ ਦਸਮ ਪੜ੍ਹਾਇਆ ਇੰਨਾ ਜ਼ਿਆਦਾ ਸੀ ਉਦੋਂ ਮੈਂ। ਕਿਸੇ ਵੀ ਚੀਜ਼ ਨੂੰ ਟ੍ਰੈਂਡਿੰਗ 'ਚ ਲਿਆਓ ਨਾ, ਉਹ ਕੰਮ ਕਰ ਜਾਂਦੀ ਹੈ। ਜਿਵੇਂ ਮੈਂ ਅਕਸਰ ਕਹਿੰਦਾ ਹੁੰਦਾ ਵੀ ਇਹ ਹਵਾ ਬਣਾਉਣਾ ਮੇਰਾ ਕੰਮ ਹੈ, ਲਿਫਾਫੇ ਤਾਂ ਆਪੇ ਉੱਡਦੇ ਫਿਰਦੇ ਆ ਨਾ। ਹੁਣ ਜਿਸ ਚੀਜ਼ ਤੇ ਇੰਨੇ ਸਾਲ ਤੋਂ ਕਲ੍ਹਾ ਲੱਗਾ ਸੀ, ਅੱਜ ਉਹਨੂੰ ਬੂਰ ਪੈਣ ਲੱਗ ਪਿਆ। ਬਹੁਤ ਸਾਰੇ ਸਿੰਘ ਜੁੜ ਗਏ ਨੇ, ਬਹੁਤ ਨੌਜਵਾਨ ਅੱਗੇ ਆ ਗਏ ਨੇ, ਬਹੁਤ ਸਾਰੇ ਚੈਨਲ ਇਹ 'ਤੇ ਗੱਲ ਕਰਨੀ ਚਾਹੁੰਦੇ ਨੇ ਨਾ। ਇਹ ਬੜਾ ਸੀਰੀਅਸ ਮੁੱਦਾ ਹੈ। ਆਪਣੇ ਬੜੇ ਐਨਾਲਿਸਿਸ ਹੁੰਦੇ ਨੇ ਹਰ ਇੱਕ ਦੇ ਆਪਣੇ ਆਪਣੇ। ਕੋਈ ਕਹਿੰਦਾ ਵੀ ਇਹ ਜਿਹੜੇ ਹਿੰਦੂਜ਼ ਨੇ, ਉਹ ਕਹਿੰਦੇ ਬੱਚਿਆਂ ਨੂੰ ਇਹ ਲਗਜ਼ਰੀ ਲਾਈਫ ਦਿਖਾਉਂਦੇ ਨੇ, ਪੈਸਾ ਖਰਚਦੇ ਨੇ, ਫਿਰ ਉਹਨਾਂ ਨੂੰ ਵੀਡੀਓਜ਼ ਬਣਾਉਂਦੇ ਨੇ, ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਇਸੇ ਤਰ੍ਹਾਂ ਜਿਹੜੀ ਹੁਣ ਮੇਰਾ ਸਵਾਲ ਹੁੰਦਾ ਵੀ 10-12 ਸਾਲ ਦੀ ਬੱਚੀ ਨੂੰ ਕੀ ਤੁਸੀਂ ਲਗਜ਼ਰੀ ਲਾਈਫ ਦਿਖਾ ਦੋਗੇ? ਉਹ ਜਿਹੜੀ ਬੱਚੀ ਉਹਨਾਂ ਨੇ ਉੱਥੋਂ ਫੜੀ ਆ ਅਪਾਰਟਮੈਂਟ ਦੇ ਵਿੱਚੋਂ, ਉਹ ਵਾਪਸ ਨਹੀਂ ਸੀ ਜਾਣਾ ਚਾਹੁੰਦੀ। ਇਹ ਨਾ ਮੇਰੇ ਕੋਲ ਇੱਕ ਦਫਾ ਕੇਸ ਆਇਆ, ਸਾਡੇ ਜਥੇ ਦੀ ਬੱਚੀ ਸੀਗੀ, ਉਹ ਕਹਿੰਦੀ ਮੈਨੂੰ ਨਾ ਇੱਕ ਈਰਾਨੀ ਮੁੰਡਾ ਜਿਹੜਾ ਹੈ ਉਹ ਮੈਨੂੰ ਤੰਗ ਕਰਦਾ। ਤੇ ਮੈਂ ਕਿਹਾ ਚੁਕਾ ਦਿੰਦੇ ਹਾਂ, ਕਿੱਡੀ ਗੱਲ ਹੈ। ਕੀ ਕਹਿੰਦਾ? ਨਹੀਂ, ਕਹਿੰਦੀ ਉਹ ਨਾ ਮੈਨੂੰ ਪਹਿਲਾਂ ਇਹ ਸੀਗਾ ਵੀ ਉਹ ਮੈਨੂੰ ਫੁੱਲ ਲੈ ਕੇ ਆਇਆ, ਪ੍ਰਪੋਜ਼ ਕੀਤਾ, ਮੈਂ ਮਨਾ ਕਰਤਾ ਉਹਨੂੰ। ਤੇ ਮੈਂ ਕਹਿੰਦੀ ਫਿਰ ਚੁੱਪ ਕਰ ਗਿਆ। ਫਿਰ ਥੋੜ੍ਹੇ ਚਿਰ ਬਾਅਦ ਫੁੱਲ ਲੈ ਕੇ ਆਇਆ ਤੇ ਮੈਨੂੰ ਉਹਨੇ ਪ੍ਰਪੋਜ਼, ਪਹਿਲਾਂ ਚਾਕਲੇਟ ਦਿੱਤੀ, ਮੈਂ ਮਨਾ ਕੀਤਾ, ਫਿਰ ਫੁੱਲ ਲੈ ਕੇ ਆਇਆ ਤੇ ਮੈਨੂੰ ਉਹਨੇ ਸੌਰੀ ਮੰਗੀ। ਤੇ ਮੈਂ ਗੱਲ ਕਰਨੀ, ਕਹਿੰਦੀ ਮੈਂ ਗੱਲ ਖਤਮ ਹੋਈ? ਕਹਿੰਦੀ ਗੱਲ ਖਤਮ ਨਹੀਂ ਹੋਈ, ਸੌਰੀ ਮੰਗਣ ਤੋਂ ਬਾਅਦ ਜਦੋਂ ਫੁੱਲ ਲਏ ਨੇ, ਮੈਨੂੰ ਲੱਗ ਰਿਹਾ ਕਿ ਮੈਨੂੰ ਚੰਗਾ ਲੱਗਣ ਲੱਗ ਪਿਆ, ਕੁਛ ਕੀਤਾ ਤਾਂ ਨਹੀਂ ਉਹਨੇ। ਮੈਂ ਕਿਹਾ ਇੱਦਾਂ ਕਰ ਵੀ ਲਾਗੇ ਪੇਰੈਂਟਸ ਹੈ? ਕਹਿੰਦੀ ਹਾਂ। ਮੈਂ ਇੱਦਾਂ ਆਪਣੇ ਇੱਕ ਗਲਾਸ ਜਲ ਲੈ ਕੇ ਆਪਣੇ ਮਾਪੇ ਕੋਲ ਬਹਿ ਜਾ। ਉਹਨੂੰ ਜਦੋਂ ਮੈਂ ਜਲ ਛਕਾਇਆ ਤੇ ਜੀ ਉਹ ਕੁੜੀ ਖੇਡ ਗਈ, ਸਿੱਧ ਚੀਜ਼ ਆ ਗਈ ਉਹਦੇ। ਫਿਰ ਜਿਨ੍ਹਾਂ ਨੇ ਮੈਂ ਪਹਿਲਾਂ ਵੀ ਆਪਾਂ ਬੱਚੀਆਂ ਜਿਹੜੀਆਂ ਆਪਣੇ ਕੋਲ ਆਈਆਂ ਸੀਗੀਆਂ, ਜਿਨ੍ਹਾਂ ਨੇ ਪਹਿਲਾਂ ਵੀ ਆਪਣਾ ਇਲਾਜ ਕਰਾਇਆ ਸੀਗਾ, ਜਿਹੜੀਆਂ ਵਾਪਸ ਆਈਆਂ ਸੀ, ਬਹੁਤਾਤ ਦੀ ਜਿਹੜੀ ਇਹੋ ਸੀ ਵੀ ਇੱਕ ਤੇ ਫੁੱਲ ਤੇ ਦੂਜਾ ਚਾਕਲੇਟ। ਦੋਨੋਂ ਐਸਪੈਕਟ ਆਪਣਾ ਕੰਮ ਕਰ ਰਹੇ। ਇੱਕ ਕਹਿ ਰਿਹਾ ਵੀ ਉਹ ਲਗਜ਼ਰੀ ਲਾਈਫ ਦਿੰਦੇ ਨੇ, ਇੱਕ ਕਹਿੰਦਾ ਬੱਚਿਆਂ ਨੂੰ ਲੈ ਜਾ ਕੇ ਉਹਨਾਂ ਦੀ ਵੀਡੀਓਜ਼ ਜਿਹੜੀਆਂ ਨੇ ਉਹ ਬਣਾ ਲੈਂਦੇ ਨੇ, ਫਿਰ ਉਹ ਬਲੈਕਮੇਲ ਕਰਦੇ ਨੇ। ਇੱਕ ਤੀਸਰਾ ਇਹਦੇ 'ਚ ਐਂਗਲ ਹੋਰ ਹੈ, ਉਹ ਹੈਗਾ ਤੰਤਰ ਦਾ, ਕਿਉਂਕਿ ਜਿਹੜਾ ਇਸਲਾਮ ਹੈ ਸਾਰਾ ਤੰਤਰ ਤੇ ਚੱਲਦਾ ਹੈ, ਸਾਰਾ ਕਲਮਾ ਤੇ ਚੱਲਦਾ ਹੈ, ਸਾਰਾ ਇਲਮ ਤੇ ਚੱਲਦਾ ਹੈ। ਇਹ ਇਲਮ ਨਾਲ ਸਿਰ ਬੰਨ੍ਹ ਦਿੰਦੇ ਬੱਚੀਆਂ ਆਪਣੀਆਂ ਦੇ। ਤਾਂ ਹੀ ਬਹੁਤਾਤ ਜਦੋਂ ਮੁਸਲਿਮ ਲੜਕੀਆਂ ਜਦੋਂ ਅੰਦਰੋਂ ਘਰੋਂ ਨਿਕਲਦੀਆਂ ਨੇ, ਥੋੜ੍ਹੀ ਉਹਨਾਂ 'ਚ ਬਾਗੀਪਨ ਆ ਜਾਂਦਾ।
ਹੁਣ ਮੈਂ ਇੱਕ ਪੋਡਕਾਸਟ ਵਿੱਚ ਕਿਹਾ ਸੀ ਵੀ ਜਦੋਂ ਦਾ ਅਸੀਂ ਇੱਕ ਤੇ ਦੀਵੇ ਚੁਕਾਉਂਦੇ ਪੀਰਾਂ ਦੇ ਘਰਾਂ ਚੋਂ, ਹੈ ਨਾ, ਸ਼ਹੀਦੀ ਜੋਤ ਰਖਵਾਈ ਦੀ ਆ। ਦੂਸਰਾ ਇੱਕ ਸੂਰ ਦੰਦ ਜਿਹੜਾ ਉਹ ਸਿੱਧ ਕਰਕੇ ਜਿਵੇਂ ਦੇਈਦਾ ਬੱਚਿਆਂ ਨੂੰ ਗਲ 'ਚ ਪਾਉਣ ਵਾਸਤੇ, ਇਹਦੇ ਨਾਲ ਇਸਲਾਮਿਕ ਤੰਤਰ ਟੁੱਟਦਾ ਹੈ, ਕਿਉਂਕਿ ਇਹ ਸਾਡੇ ਨਿਹੰਗ ਸਿੰਘ ਗਲਾਂ 'ਚ ਰੱਖਦੇ ਨੇ। ਜਦੋਂ ਲੜਾਈ ਚੱਲਦੀ ਸੀ ਮੁਗਲਾਂ ਦੇ ਨਾਲ, ਮੁਸਲਮਾਨਾਂ ਦੇ ਨਾਲ, ਤੇ ਇਹ ਸੂਰ ਤੋਂ ਬਹੁਤ ਡਰਦੇ ਆ। ਸੋ ਉਹਨਾਂ ਦੀ ਜਿਹੜੀ ਆਖਰਤ ਨਿਹੰਗ ਸਿੰਘ ਖਰਾਬ ਕਰਦੇ ਹੁੰਦੇ ਸੀ ਨਾ, ਉਹ ਮੂੰਹ 'ਚ ਸੂਰ ਦਾ ਮਾਸ ਪਾ ਕੇ ਤੇ ਅੱਗ ਲਾ ਕੇ ਸਾੜ ਦੇਣਾ, ਵੀ ਆਖਰਤ ਹੀ ਖਰਾਬ ਕਰ ਦੋ ਉਹਨਾਂ ਦੀ। ਉਹ ਤਾਂ ਹੀ ਇਹ ਜਿੰਨੇ ਧਾੜਵੀ ਨੇ, ਇਹ ਸਾਡੇ ਤੋਂ ਬਹੁਤ ਡਰਦੇ ਸੀ ਨਿਹੰਗ ਸਿੰਘਾਂ ਤੋਂ। ਓਏ ਨਾ, ਬਦਮਾਸ਼ ਹੋ ਗਈ ਹੈ ਰੂਬੀ। ਤੇ ਉਹ ਜਦੋਂ ਮੈਂ ਇਹ ਗੱਲ ਆਖੀ ਤਾਂ ਉਹ ਉਹਦੇ ਬਾਅਦ ਕਹਿੰਦੇ ਪੁਲਿਸ ਪਈ ਤੇ ਕਾਫੀ ਜਿਹੜੇ ਦੰਦ ਜਿਹੜੇ ਜ਼ਬਤ ਕਰ ਲਏ ਉਹਨਾਂ ਨੇ। ਉਹ ਬਾਅਦ ਚ ਲੱਗਾ ਪਤਾ ਕਿ ਇਹ ਜੰਮੂ ਕਸ਼ਮੀਰ ਤੋਂ ਪੁਲਿਸ ਪਈ ਸੀਗੀ। ਤੇ ਹੁਣ ਜਿਹੜੇ ਸੂਰ ਦੰਦ ਉਹ ਲੱਭਣੇ ਜਿਹੜੇ ਥੋੜ੍ਹੇ ਔਖੇ, ਮਹਿੰਗੇ ਵੀ ਹੋ ਗਏ। ਜਿਹੜੀ ਚੀਜ਼ ਔਖੀ ਹੁੰਦੀ, ਮਹਿੰਗੀ ਵੀ ਹੋ ਜਾਂਦੀ ਨਾ। ਹੁਣ ਇਹ ਜਿਹੜੇ ਦੰਦ ਨੇ, ਇਹ ਸੂਰ ਦੰਦ ਕਰਕੇ ਦੇਈਦੇ ਸੀ ਉਦੋਂ, ਤੇ ਮੁੜ ਕੇ ਫਿਰ ਦੋ ਤਿੰਨ ਸਮਾਗਮਾਂ ਦੇ ਵਿੱਚ ਸਾਨੂੰ ਫਿਰ ਦੰਦ ਕਿਤੋਂ ਮੁਹੱਈਆ ਨਹੀਂ ਹੋ ਸਕਿਆ। ਤੇ ਹੁਣ ਫਿਰ 20-25 ਲੱਭ ਕੇ ਲਿਆਏ ਕਿਤੋਂ। ਤੁਸੀਂ ਇਹ ਦੇਖੋ ਕਿ ਇਹਨਾਂ ਦਾ ਸਿਸਟਮ ਕਿੰਨਾ ਤਿਆਰ ਹੈ, ਇਹ ਲੋਕ ਕਿੰਨੇ ਰੈਡੀ ਨੇ। ਅਜੇ ਹਲਕਾ ਜਿਹਾ ਮੈਂ ਇੰਨੀ ਗੱਲ ਹੀ ਆਖੀ ਹੈ ਕਿ ਇਹ ਜਿਹੜਾ ਦੰਦ ਹੈ, ਇਹ ਤੰਤਰ ਤੋੜਦਾ ਹੈ। ਤੇ ਇਹ ਲੋਕ ਦੇਖੋ, ਉਸੇ ਵੇਲੇ ਇਹਨਾਂ ਨੇ ਜੰਮੂ ਕਸ਼ਮੀਰ ਤੋਂ ਪੁਲਿਸ ਪਈ। ਔਰ ਪੰਜਾਬ ਦੀ ਦੇਖੋ ਤੁਸੀਂ ਕੀ ਹਾਲਾਤ ਸਟੇਟ, ਉੱਥੇ ਕੋਈ ਵੀ ਕੁਛ ਵੀ ਕਰ ਜਾਂਦਾ। ਸੋ ਇਹ ਬੱਚਿਆਂ ਨੂੰ ਪਾਈਦਾ, ਬੱਚਿਆਂ ਨੂੰ ਪਾਈਦਾ। ਤੇ ਬਹੁਤਾਤ ਸਾਡਾ ਇਹੋ ਹੁੰਦਾ ਹੈ ਕਿ ਅਗਰ ਧੀ ਹੈ, ਕਾਲਜ ਪੜ੍ਹਦੀ ਹੈ, ਜਿੰਨੇ ਸਾਡੇ ਕੋਲ ਬੱਚੀਆਂ ਆਉਂਦੀਆਂ ਨੇ, ਆਪਣੇ ਪਰਸ 'ਚ ਰੱਖੋ, ਆਪਣੇ ਗਲ 'ਚ ਰੱਖੋ, ਤਾਂ ਕਿ ਜਿਹੜੇ ਸੂਰ ਤੁਹਾਡੇ ਦੂਰ ਰਹਿਣਗੇ। ਉਹਨਾਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਬੱਚੀਆਂ ਦਾ। ਪਰ ਇਹ ਜਿਹੜਾ ਟ੍ਰੈਂਡਿੰਗ ਬਣਾ ਤੀ ਹੈ ਹਾਲੀਵੁੱਡ ਨੇ ਤੇ ਡਰਾਮਿਆਂ ਨੇ ਤੇ ਕੁਛ ਇੱਕ ਜਿਹੜੇ ਵਿਗੜੇ ਹੋਏ ਜਿਹੜੇ ਲੋਕ ਨੇ। ਕੋਈ ਨਹੀਂ, ਓਕੇ। ਹਾਂਜੀ, ਹਾਂ, ਕੀ ਹੈ, ਕੀ ਹੈ? ਬਸ, ਬਸ, ਬਸ। ਤੂੰ ਵੀ ਤੁਹਾਡਾ ਔਖਾ, ਉਹ ਵੀਡੀਓ ਬਣਾਉਣ ਦਿਓ। ਤੇ ਓਹੋ, ਚੱਲ ਠੀਕ, ਇਹ ਰਾਣੀ ਹੈ ਜੀ। ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਉਹ ਜੀ ਨਾ ਬਹਿ ਜਾ, ਕੋਈ ਨਹੀਂ ਸੀਗੇ। ਸ਼ਰਾਰਤੀ ਕੰਮ ਕਰ ਲੈਣ ਦੇ ਮੈਨੂੰ। ਮੇਰਾ ਬੁਗੜਾ। ਤੇ ਇਹਨਾਂ ਨੇ ਸਾਰੀ ਜਿਹੜੀ ਇਹ ਟ੍ਰੈਂਡਿੰਗ ਬਣਾਈ, ਉਹਦੇ 'ਚ ਬੱਚੀਆਂ ਆਪਣੀਆਂ ਜਿਹੜੀਆਂ ਨੇ ਬਹੁਤ ਐਂ ਲੱਗਦਾ ਜਿਵੇਂ ਨਾ ਇੱਕ ਸਾਡੇ ਵਾਸਤੇ ਇਹ ਜਿਵੇਂ ਇੱਕ ਅਸੀਂ ਸੈਕੂਲਰ ਹਾਂ, ਅਸੀਂ ਮਾਡਰਨ ਹਾਂ ਤੇ ਅਸੀਂ ਧਰਮਾਂ ਚੋਂ ਬਾਹਰ ਹਾਂ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਸ ਚੀਜ਼ ਦਾ ਅਖੀਰ ਕੀ ਹੁੰਦਾ। ਜਿੰਨੇ ਮੁਸਲਿਮ ਮੁੰਡੇ ਹੁੰਦੇ, ਇਹ ਬਚਪਨ 'ਚ ਸਾਰੇ ਵਿਆਹੇ ਮੰਗੇ ਹੁੰਦੇ ਨੇ ਬਈ, ਆਪਣੀਆਂ ਚਾਚੇ ਤਾਏ ਦੀਆਂ ਕੁੜੀਆਂ ਨਾਲ ਹੀ। ਸੋ ਦੂਜੀ ਥਾਂ ਇਹਨਾਂ ਦੇ ਘਰੇ ਜਾ ਕੇ ਬਹਿਣਾ, ਤੇ ਦੂਜੀ ਪਤਨੀ ਬਣ ਕੇ ਰਹਿਣਾ ਤੇ ਬੱਚੇ ਪੈਦਾ ਕਰਨੇ, ਇਹ ਕਿੰਨੀ ਕੁ ਚੰਗੀ ਗੱਲ ਹੈ? ਸੋ ਬਹੁਤਾਤ ਤੇ ਹੁਣ ਤੱਕ ਅਸੀਂ 2-2.5 ਹਜ਼ਾਰ ਜਿਹੜੇ ਦੀਵੇ ਬੁਝਵਾ ਚੁੱਕੇ ਘਰਾਂ 'ਚ ਪੀਰਾਂ ਦੇ, ਕਿੰਨੇ ਦੰਦ ਪਵਾ ਚੁੱਕੇ ਬੱਚਿਆਂ ਦੇ ਗਲਾਂ ਦੇ ਵਿੱਚ। ਸੋ ਅਗਰ ਆਪਣੇ ਬੱਚੇ ਬੱਚੀਆਂ ਇਹਨਾਂ ਤੋਂ ਸੇਫ ਰੱਖਣੇ, ਮੁੰਡੇ ਵੀ ਸੇਫ ਸਾਡੇ ਸੇਫ ਨਹੀਂ ਹੈਗੇ। ਜੇ ਸੇਫ ਰੱਖਣੇ ਆ ਤੇ ਭਈ ਘੱਟੋ ਘੱਟ ਤੁਸੀਂ ਸੂਰਦੰਦ ਸਿੱਧ ਕਰਕੇ ਆਪਣੇ ਬੱਚਿਆਂ ਦੇ ਗਲਾਂ 'ਚ ਪਾਓ, ਕਿਉਂਕਿ ਇਹ ਜਿਹੜਾ ਲੱਵ ਜਿਹਾਦ ਹੈ, ਗਰੂਮਿੰਗ ਗੈਂਗ ਹੈ, ਇਹ ਬਹੁਤ ਫੈਲ ਚੁੱਕਿਆ ਹੋਇਆ ਕੋਹੜ ਹੈ। ਇੰਗਲੈਂਡ ਤੋਂ ਚੱਲਿਆ, ਕੈਨੇਡਾ, ਅਮਰੀਕਾ, ਇੰਡੀਆ ਦੇ ਵਿੱਚ ਤੁਸੀਂ ਵੀ ਖਬਰਾਂ ਸੁਣਦੇ ਹੀ ਹੋ, ਪਰ ਪੰਜਾਬ ਦੀ ਖਬਰਾਂ ਜਿਹੜੀਆਂ ਗੁਪਤ ਕੀਤੀਆਂ ਜਾਂਦੀਆਂ ਨੇ, ਪੰਜਾਬ ਦੇ ਵਿੱਚ ਇਹ ਦੱਸਿਆ ਨਹੀਂ ਜਾਂਦਾ। ਕਿੰਨੇ ਕੇਸ ਹੁੰਦੇ ਨੇ ਜਿਹੜੇ ਜਿਹੜੇ ਗੁਪਤ ਰੱਖੇ ਜਾਂਦੇ ਨੇ, ਹੈ ਨਾ, ਕੋਈ ਇੱਜ਼ਤ ਦੇ ਮਾਰੇ। ਜਿਵੇਂ ਕਿਸੇ ਕੋਲ ਬੱਚੀ ਲੈ ਕੇ ਆਏ ਸੀ ਰਾਜਸਥਾਨ 'ਚ, ਪਰ ਉਹਨਾਂ ਨੇ ਕਦੀ ਔਨ ਏਅਰ ਨਹੀਂ ਆਏ ਜਾਂ ਕਦੀ ਉਹਨਾਂ ਗੱਲ ਨਹੀਂ ਕੀਤੀ ਵੀ ਸਾਡੀ ਇੱਜ਼ਤ ਦਾ ਸਵਾਲ ਹੈ। ਜਿਹੜੇ ਦੋ ਉੱਥੋਂ ਮਾਰਵਾੜੀਆਂ ਦੀ ਬੱਚੀਆਂ ਬਚਾਈਆਂ ਸੀਗੀਆਂ ਸੀ, ਉਹ ਵੀ ਇਹੋ ਚੱਕਰ ਸੀਗਾ। ਹੁਣ ਦਿੱਕਤ ਇਹ ਵੀ ਜੇ ਤੇ ਇਹ ਬੱਚੀਆਂ ਅੱਗੇ ਆਉਣ ਜਿਹੜੀਆਂ ਵਾਪਸ ਆਈਆਂ ਨੇ ਤੇ ਇਹ ਆਪਣੀ ਕਹਾਣੀ ਦੱਸਣ, ਹੈ ਨਾ, ਉਹਦੇ ਨਾਲ ਇਹ ਹੈ ਕਿ ਦੂਜੀਆਂ ਬੱਚੀਆਂ ਇਸ ਤੋਂ ਸਬਕ ਲੈ ਸਕਦੀਆਂ ਨੇ। ਅੱਜ ਕਸ਼ਮੀਰੀ ਮੁਸਲਮਾਨਾਂ ਦੇ ਨਿਗਾਹ ਦੇ ਜਿਹੜੇ ਨਿਸ਼ਾਨੇ ਤੇ ਆਪਣੇ ਬੱਚੇ ਨੇ ਯੂਨੀਵਰਸਿਟੀਜ਼ ਦੇ ਅੰਦਰ, ਫਿਰ ਇਹ ਪਛਾਣ ਚ ਨਹੀਂ ਆਉਂਦੇ ਸਾਨੂੰ ਵੀ ਪੱਗਾਂ ਬੰਨ੍ਹੀਆਂ ਇਹਨਾਂ ਨੇ। ਮੈਂ ਅੱਗੇ ਵੀ ਪਾਈ ਜਸਬੀਰ ਖਾਨ ਪਿਓ ਭੋਲਾ ਖਾਨ, ਤੇ ਉਹ ਬਣ ਕੇ ਸਿੱਖ ਤੇ ਅੰਮ੍ਰਿਤਧਾਰੀ ਦਾ ਸਰਟੀਫਿਕੇਟ ਲੈ ਕੇ ਸ਼੍ਰੋਮਣੀ ਕਮੇਟੀ ਤੋਂ ਦੋ ਵਾਰੀ, ਤੇ ਉਹ ਗੁਰਸਿੱਖਾਂ ਦੇ ਜਿਹੜੇ ਬੈਨੀਫਿਟ ਨੇ ਉਹ ਲੈ ਰਿਹਾ ਸੀਗਾ ਬੰਦਾ, ਹੈ ਨਾ। ਸੋ ਇਹ ਬਹੁਤ ਇੱਕ ਗਾਂਹ ਕਲੇਸ਼ ਵੱਧ ਰਿਹਾ। ਸੋ ਆਪਣੇ ਬੱਚਿਆਂ ਨੂੰ ਤੁਸੀਂ ਇਹਨਾਂ ਪੀਰਾਂ ਸ਼ੀਰਾਂ ਤੋਂ ਬਚਣਾ, ਤੇ ਜਿਹੜੇ ਤੇ ਮਾਸਾਹਾਰ ਕਰ ਲੈਂਦੇ ਨੇ, ਘੱਟੋ ਘੱਟ ਹਫ਼ਤੇ 'ਚ ਕਦੀ ਜਿਹੜਾ ਸ਼ਿਕਾਰ ਛਕ ਲਿਆ ਕਰੋ। ਇਹ ਚੀਜ਼ਾਂ ਫਿਰ ਲਾਗੇ ਨਹੀਂ ਹੁੰਦੀਆਂ। ਅਸੀਂ ਇੱਦਾਂ ਹੀ ਕਰਦੇ, ਜਿਹੜਾ ਪੀਰਾਂ ਦਾ ਕੇਸ ਹੁੰਦਾ ਵਾ ਉਹਨੂੰ ਫੜ ਲਈਦਾ, ਉਹਨੂੰ ਸ਼ਿਕਾਰ ਛਕਾਈਦਾ ਦੋ ਤਿੰਨ ਚਮਚੇ, ਫਿਰ ਚੀਕਾਂ ਪੈਂਦੀਆਂ, ਫਿਰ ਮੇਰੀ ਜਾਨ ਦੋ, ਨਹੀਂ ਤੇਰੀ ਆਖਰਤ ਖਰਾਬ ਕਰਾਂਗੇ ਅਸੀਂ। ਤੇ ਇਸੇ ਤਰ੍ਹਾਂ ਦੇ ਦੰਦ ਬਣਾ ਕੇ ਦੇਈਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਲੱਗਦਾ ਹੈ ਹਰੇਕ ਦਾ ਆਪਣਾ ਆਪਣਾ ਜਿਹੜੀ ਚੀਜ਼, ਹਰੇਕ ਨੇ ਆਪਣੀ ਆਪਣੀ ਰਿਸਰਚ ਕੀਤੀ ਹੈ। ਜਿੰਨੇ ਕੇਸ ਮੇਰੇ ਕੋਲ ਆਏ, ਮੇਰੇ ਕੋਲ ਬਹੁਤੇ ਬਹੁਤੇ ਕੇਸ ਜਿਹੜੇ ਉਹ ਤੰਤਰ ਦੇ ਆਏ, ਵਸ਼ੀਕਰਨ ਦੇ ਆਏ ਨੇ। ਜਦ ਟੁੱਟਦਾ ਫਿਰ ਉਹਨੂੰ ਅਕਲ ਆਉਂਦੀ ਵੀ ਨਹੀਂ। ਪਰ ਦਿੱਕਤ ਹੈ ਨਾ, ਜਿਵੇਂ ਹਿੰਦੂ ਕੁੜੀਆਂ ਬੜੇ ਖੁੱਲ੍ਹ ਕੇ ਆਉਂਦੀਆਂ, ਸਾਡੀਆਂ ਬੱਚੀਆਂ ਨਹੀਂ ਖੁੱਲ੍ਹ ਕੇ ਆਉਂਦੀਆਂ। ਇਹ ਸਾਡਾ ਸਮਾਜ ਛੋਟਾ ਹੈ ਜਾਂ ਐਕਸੈਪਟੈਂਸ ਦਾ ਕੋਈ ਇਸ਼ੂ ਹੈ। ਸੋ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਦੱਸੋ, ਐਕਸ ਮੁਸਲਿਮਸ ਦੀਆਂ ਵੀਡੀਓ ਦਿਖਾਓ, ਇੰਸਟਾ ਉੱਤੇ ਉਹ ਵੀਡੀਓ ਇਹਨਾਂ ਦੇ ਫੋਨ 'ਚ ਪਾਓ ਜਿਹਦੇ 'ਚ ਬੱਚੀਆਂ ਹਿੰਦੂਆਂ ਦੀ ਦੱਸਦੀ ਸਾਡੇ ਨਾਲ ਕੀ ਕੁਛ ਹੋਇਆ, ਕਿਵੇਂ ਇਹ ਕਾਰ ਤੋਂ ਟੈਚੀ ਤੱਕ ਦਾ ਸਫ਼ਰ ਤੈਅ ਕਰਦੀਆਂ ਨੇ। ਇਹ ਕਿਸੇ ਨੇ ਨਹੀਂ ਕਰਨਾ, ਸਾਨੂੰ ਆਪ ਹੀ ਕਰਨਾ ਪੈਣਾ। ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।